ਤੋ ਹੈਲੋ ਸਟੂਡੈਂਟ, ਅੱਜ ਦੀ ਕਲਾਸ ਦੇ ਵਿੱਚ ਆਪਾਂ ਵਿਰੋਧੀ ਸ਼ਬਦ ਦਾ mocktest ਲੈ ਕੇ ਆਏ ਹਾਂ ਤੇ ਜਿਹੜੇ ਇਹ ਵਿਰੋਧੀ ਸ਼ਬਦ ਕਰਾਂਗੇ, ਇਹ ਟੈਸਟ ਹੋਊਗਾ ਤੁਹਾਡਾ 20 ਨੰਬਰ ਦਾ, ਠੀਕ ਹੈ। ਤੇ 20 ਵਿੱਚੋਂ ਤੁਹਾਡੇ ਜਿੰਨੇ ਵੀ ਨੰਬਰ ਆਏ ਨੇ, ਤੁਸੀਂ ਕਮੈਂਟ ਕਰਕੇ ਦੱਸਣੇ ਨੇ। 20 ਦੇ ਵਿੱਚੋਂ ਤੁਹਾਡੇ ਜਿਵੇਂ 18 ਜਾਂ 19 ਨੰਬਰ ਆਏ ਤਾਂ ਤੁਹਾਡੀ ਵਿਰੋਧੀ ਸ਼ਬਦਾਂ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਤਿਆਰੀ ਕੀਤੀ ਹੋਈ ਹੈ ਵਿਰੋਧੀ ਸ਼ਬਦਾਂ ਦੀ, ਠੀਕ ਹੈ। ਤੇ ਜਿਹੜੇ ਇਹ ਟੈਸਟ ਕਰਾਂਗੇ ਆਪਾਂ ਡੇਲੀ, ਤੁਹਾਨੂੰ ਕੋਈ ਨਾ ਕੋਈ ਟੈਸਟ ਮਿਲੂਗਾ, ਕੋਈ ਨਾ ਕੋਈ ਸਬਜੈਕਟ ਤੇ ਜਾਂ ਕੋਈ ਨਾ ਕੋਈ ਟੌਪਿਕ ਤੇ ਤੁਹਾਨੂੰ ਡੇਲੀ ਟੈਸਟ ਮਿਲਿਆ ਕਰੂਗਾ। ਵਿਰੋਧੀ ਸ਼ਬਦ ਹੋ ਗਏ, ਸਮਾਨਾਰਥਕ ਸ਼ਬਦ ਹੋ ਗਏ, ਨਾਂਵ ਹੋ ਗਏ, ਪੜਨਾਂਵ ਹੋ ਗਏ, ਲਿੰਗ ਹੋ ਗਏ, ਸਾਰਿਆਂ ਟੌਪਿਕਾਂ ਤੇ ਤੁਹਾਨੂੰ ਟੈਸਟ ਮਿਲਿਆ ਕਰਨਗੇ, mocktest, ਠੀਕ ਹੈ। ਤੇ ਇਹ ਜਿਹੜੇ ਟੈਸਟ ਲੈ ਕੇ ਆਇਆ ਕਰਾਂਗੇ ਅਸੀਂ, ਇਹ ਪਿੱਛੇ 2024 ਦੇ ਜਿੰਨੀ ਵੀ ਸ਼ਿਫਟਾਂ ਹੋਈਆਂ ਨੇ ਪੰਜਾਬ ਪੁਲਿਸ ਦੀਆਂ, ਉਹਨਾਂ ਵਿੱਚੋਂ ਕੱਢ ਕੇ ਲੈ ਕੇ ਆਇਆ, ਠੀਕ ਹੈ। ਜਿਵੇਂ ਪੰਜਾਬੀ ਦੇ ਪੇਪਰ ਹੁੰਦਾ ਹੈ, A ਹੁੰਦਾ ਹੈ, ਫਿਰ B number ਦੇ ਵਿੱਚ ਪੰਜਾਬੀ ਆਉਂਦੀ ਹੈ 10 ਨੰਬਰ ਦੀ, ਤੇ ਜਿਹੜਾ A paper ਹੁੰਦਾ ਉਹਦੇ ਵਿੱਚ ਆਉਂਦੀ ਹੈ ਪੰਜਾਬੀ 50 ਨੰਬਰ ਦਾ ਪੇਪਰ ਹੁੰਦਾ ਪੰਜਾਬੀ ਦਾ, ਉਹ ਕੁਆਲੀਫਾਈ ਲਈ ਤੁਹਾਨੂੰ 25 ਨੰਬਰ ਚਾਹੀਦੇ ਨੇ। ਉਹ 50 ਨੰਬਰ ਦੇ ਵਿੱਚੋਂ ਜਿੰਨੇ ਵੀ ਵਿਰੋਧੀ ਸ਼ਬਦ ਆਏ ਨੇ, ਉਹਨਾਂ ਵਿੱਚੋਂ ਸਾਰੀ ਸ਼ਿਫਟਾਂ ਵਿੱਚੋਂ ਕੱਢ ਕੇ ਲੈ ਕੇ ਆਇਆ ਮੈਂ ਤੁਹਾਡੇ ਲਈ, ਠੀਕ ਹੈ। ਤੇ ਨਾਲੇ ਤੁਸੀਂ ਕਾਪੀ ਪੈਨ ਨਾਲ ਲੈ ਕੇ ਬਹਿ ਜਾਓ ਤੇ ਨਾਲ ਦੀ ਨਾਲ ਤੁਸੀਂ ਕਰਨਾ ਹੈ। ਮੈਂ ਤੁਹਾਨੂੰ ਕੁਝ ਸੈਕਿੰਡ ਦੇਵਾਂਗਾ ਆਪਸ਼ਨ ਸੋਚਣ ਲਈ, ਤੁਹਾਡਾ ਜੋ ਵੀ ਆਪਸ਼ਨ ਆਊਗਾ ਕਾਪੀ ਤੇ ਲਿਖਣਾ, ਬਾਅਦ ਵਿੱਚੋਂ ਤੁਸੀਂ ਮੈਚ ਕਰਕੇ ਦੇਖਣਾ ਔਰ ਨਾਲ ਦੀ ਨਾਲ ਤੁਸੀਂ ਦੱਸਣਾ ਹੈ ਕਮੈਂਟ ਕਰਕੇ ਬਈ ਤੁਹਾਡੇ ਕਿੰਨੇ ਨੰਬਰ ਆਏ ਨੇ ਬਾਅਦ ਵਿੱਚ, ਠੀਕ ਹੈ। ਤਾਂ ਚਲੋ ਕਰਦੇ ਹਾਂ ਕਲਾਸ ਸਟਾਰਟ। ਫਸਟ ਹੈ ਉਸਤਤ। ਫਸਟ ਕੀ ਹੈ? ਉਸਤਤ। ਉਸਤਤ, ਠੀਕ ਹੈ। ਆਪਸ਼ਨ ਦਿੱਤੇ ਹੋਏ ਨੇ। ਏ ਆਪਸ਼ਨ ਦਿੱਤਾ ਹੈ ਨਿੰਦਿਆ, ਬੀ ਆਪਸ਼ਨ ਦਿੱਤਾ ਹੈ ਸਿਫਤ, ਸੀ ਆਪਸ਼ਨ ਦਿੱਤਾ ਹੈ ਪ੍ਰਸ਼ੰਸਾ, ਡੀ ਆਪਸ਼ਨ ਦਿੱਤਾ ਹੈ ਵਡਿਆਈ। ਠੀਕ ਹੈ। ਉਸਤਤ ਦਾ ਏ ਆਪਸ਼ਨ ਦਿੱਤਾ ਹੈ ਨਿੰਦਿਆ, ਬੀ ਆਪਸ਼ਨ ਸਿਫਤ, ਸੀ ਆਪਸ਼ਨ ਪ੍ਰਸ਼ੰਸਾ, ਡੀ ਆਪਸ਼ਨ ਵਡਿਆਈ। ਕੁਝ ਸੈਕਿੰਡ ਤੁਹਾਨੂੰ ਦੇਵਾਂਗਾ ਸੋਚਣ ਲਈ, ਤੁਹਾਡਾ ਜੋ ਵੀ ਆਨਸਰ ਹੈ ਉਹ ਕਾਪੀ ਤੇ ਲਿਖ ਲਓ, ਬਾਅਦ ਵਿੱਚ ਤੁਸੀਂ ਮੈਚ ਕਰਕੇ ਦੇਖ ਸਕਦੇ ਹੋ, ਠੀਕ ਹੈ। तो इसका जो ਕਰੈਕਟ ਆਨਸਰ ਹੋਗਾ ਏ। ਉਸਤਤ ਦਾ ਕੀ ਹੁੰਦਾ ਹੈ ਵਿਰੋਧੀ? ਨਿੰਦਿਆ, ਏ, ਠੀਕ ਹੈ। ਦੂਜਾ ਹੈ ਅੰਤ।
ਜਿਹੜੇ ਆਪਸ਼ਨ ਦਿੱਤੇ ਆਪਾਂ ਨੂੰ, ਏ ਆਪਸ਼ਨ ਦਿੱਤਾ ਹੈ ਆਰੰਭ, ਬੀ ਆਪਸ਼ਨ ਦਿੱਤਾ ਹੈ ਨਵਾਂ, ਸੀ ਆਪਸ਼ਨ ਦਿੱਤਾ ਹੈ ਦੂਰ, ਡੀ ਆਪਸ਼ਨ ਦਿੱਤਾ ਹੈ ਆਖਿਰ। ਠੀਕ ਹੈ, ਤੇ ਇਹਦਾ ਆਨਸਰ ਤੁਸੀਂ ਕਰ ਲਓ ਪਹਿਲਾਂ ਨੋਟ ਕਾਪੀ ਤੇ, ਤੁਹਾਡਾ ਜੋ ਵੀ ਆਇਆ, ਏ ਆਇਆ, ਬੀ ਆਇਆ, ਸੀ ਆਇਆ, ਡੀ ਆਇਆ, ਬਾਅਦ ਵਿੱਚ ਤੁਸੀਂ ਮੈਚ ਕਰਕੇ ਦੇਖ ਸਕਦੇ ਹੋ। ਠੀਕ ਹੈ, ਅੰਤ ਦਾ ਵਿਰੋਧੀ ਕੀ ਹੋਊਗਾ? ਅੰਤ ਦਾ ਹੋਊਗਾ ਆਰੰਭ। ਆਰੰਭ ਦੇਖੋ ਕਿਹੜੇ ਆਪਸ਼ਨ ਦੇ ਵਿੱਚ ਦਿੱਤਾ ਹੈ, ਏ। ਇਹਦਾ ਕਰੈਕਟ ਆਨਸਰ ਹੋਊਗਾ ਏ। ਠੀਕ ਹੈ, ਤੀਜਾ ਹੈ ਆਮਦਨ। ਆਮਦਨ ਆਪਸ਼ਨ ਦਿੱਤੇ ਨੇ, ਏ ਆਪਸ਼ਨ ਦਿੱਤਾ ਹੈ ਅਮੀਰ, ਬੀ ਆਪਸ਼ਨ ਦਿੱਤਾ ਹੈ ਲਾਭ, ਸੀ ਆਪਸ਼ਨ ਦਿੱਤਾ ਹੈ ਖਰਚ, ਡੀ ਆਪਸ਼ਨ ਦਿੱਤਾ ਹੈ ਰੁਪਈਆ। ਠੀਕ ਹੈ, ਆਮਦਨ ਦਾ ਚਾਰ ਆਪਸ਼ਨ ਦਿੱਤੇ ਨੇ, ਆਮਦਨ ਦਾ ਵਿਰੋਧੀ ਕੀ ਹੋਊਗਾ? ਅਮੀਰ ਹੋਊਗਾ, ਬੀ ਆਪਸ਼ਨ ਦਿੱਤਾ ਲਾਭ, ਸੀ ਆਪਸ਼ਨ ਦਿੱਤਾ ਖਰਚ, ਡੀ ਆਪਸ਼ਨ ਦਿੱਤਾ ਰੁਪਈਆ। ਕੁਝ ਸੈਕਿੰਡ ਤੁਹਾਨੂੰ ਸੋਚਣ ਲਈ ਦੇ ਰਿਹਾ, ਤੁਹਾਡਾ ਜੋ ਵੀ ਆਨਸਰ ਹੈ ਉਹ ਲਿਖ ਸਕਦੇ ਹੋ ਤੁਸੀਂ। ਠੀਕ ਹੈ, ਫਿਰ ਬਾਅਦ ਵਿੱਚ ਤੁਸੀਂ ਮੈਚ ਕਰਕੇ ਦੇਖਣਾ, ਔਰ ਨਾਲ ਦੀ ਨਾਲ ਬਾਅਦ ਦੇ ਵਿੱਚ ਤੁਹਾਨੂੰ ਜਿੰਨੇ ਵੀ ਤੁਹਾਡੇ 20 ਵਿੱਚੋਂ ਨੰਬਰ ਆਏ ਨੇ, 18 ਆਏ ਨੇ, 15 ਆਏ ਨੇ ਜਾਂ 20 ਚੋਂ 20 ਆਏ ਨੇ, ਤੁਸੀਂ ਕਮੈਂਟ ਕਰਕੇ ਦੱਸਣਾ ਹੈ। ਠੀਕ ਹੈ, ਤੋ ਆਮਦਨ ਦਾ ਵਿਰੋਧੀ ਕੀ ਹੋਊਗਾ? ਖਰਚ, ਸੀ ਆਪਸ਼ਨ ਕਰੈਕਟ ਹੈ ਇਹਦਾ। ਅੱਗੇ ਹੈ ਹਾਰ। ਹਾਰ ਦਾ ਵਿਰੋਧੀ ਕੀ ਹੋਊਗਾ? ਆਪਸ਼ਨ ਦਿੱਤੇ ਨੇ, ਏ ਆਪਸ਼ਨ ਦਿੱਤਾ ਹੈ ਕੀਮਤ, ਸੀ ਆਪਸ਼ਨ ਦਿੱਤਾ ਹੈ, ਏ ਆਪਸ਼ਨ ਦਿੱਤਾ ਹੈ, ਬੀ ਆਪਸ਼ਨ ਦਿੱਤਾ ਹੈ ਮਹਿੰਗਾ, ਸੀ ਆਪਸ਼ਨ ਦਿੱਤਾ ਹੈ ਜਿੱਤ, ਡੀ ਆਪਸ਼ਨ ਦਿੱਤਾ ਹੈ ਬੇਇੱਜ਼ਤੀ। ਠੀਕ ਹੈ, ਹਾਰ ਦਾ ਵਿਰੋਧੀ ਕੀ ਹੋਊਗਾ? ਹਾਰ ਦਾ ਵਿਰੋਧੀ ਹੋਊਗਾ ਜਿੱਤ। ਜਿੱਤ ਕਿਹੜੇ ਆਪਸ਼ਨ ਦੇ ਵਿੱਚ ਦਿੱਤੀ ਹੈ? ਸੀ। ਤਾਂ ਇਹਦਾ ਕਰੈਕਟ ਆਨਸਰ ਹੋਊਗਾ ਸੀ। ਠੀਕ ਹੈ, ਤੁਹਾਨੂੰ ਡੇਲੀ ਕੋਈ ਨਾ ਕੋਈ ਟੌਪਿਕ ਤੇ ਪੰਜਾਬੀ ਵਿਆਕਰਣ ਦੇ ਜਾਂ ਨਾਂਵ ਹੋਏ ਜਾਂ ਪੜਨਾਂਵ ਹੋਏ ਜਾਂ ਵਿਸ਼ੇਸ਼ਣ ਹੋਏ, ਕਿਰਿਆ ਵਿਸ਼ੇਸ਼ਣ ਹੋਏ, ਤੁਹਾਨੂੰ ਇੱਕ mocktest ਡੇਲੀ ਮਿਲਿਆ ਕਰੂਗਾ ਸਾਡੇ ਚੈਨਲ ਤੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਨੂੰ ਔਨ ਕਰ ਲਓ, ਠੀਕ ਹੈ, ਤਾਂ ਕਿ ਅੱਗੋਂ ਜਦੋਂ ਵੀ ਅਸੀਂ ਲਾਈਵ ਕਲਾਸ ਲਗਾਈਏ ਜਾਂ ਕੋਈ ਵੀਡੀਓ ਅਪਲੋਡ ਕਰੀਏ, ਉਹ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਔਰ ਜਿਹੜਾ ਪੰਜਾਬ ਪੁਲਿਸ ਦਾ ਐਗਜ਼ਾਮ ਹੈ ਉਹ ਮਈ ਦੇ ਵਿੱਚ ਹੋਣਾ ਹੈ ਜਾਂ ਫਸਟ ਵੀਕ ਤੋਂ ਸਟਾਰਟ ਹੋ ਜਾਣੇ ਹੈ। ਅੱਗੇ ਹੈ ਪੰਜਵਾਂ, ਖੁਸ਼ੀ। ਏ ਆਪਸ਼ਨ ਦਿੱਤਾ ਹੈ ਪ੍ਰਸ਼ੰਸਾ, ਬੀ ਆਪਸ਼ਨ ਦਿੱਤਾ ਹੈ ਗਮੀ, ਸੀ ਆਪਸ਼ਨ ਦਿੱਤਾ ਹੈ ਜਲਦੀ, ਡੀ ਆਪਸ਼ਨ ਦਿੱਤਾ ਹੈ ਵਡਿਆਈ। ਠੀਕ ਹੈ, ਤਾਂ ਖੁਸ਼ੀ ਦਾ ਵਿਰੋਧੀ ਸ਼ਬਦ ਕੀ ਹੋਊਗਾ? ਖੁਸ਼ੀ ਦਾ ਹੋਊਗਾ ਗਮੀ। ਗਮੀ ਕਿਹੜੇ ਆਪਸ਼ਨ ਦੀ ਦਿੱਤਾ ਹੈ? ਬੀ। ਤਾਂ ਇਹਦਾ ਕਰੈਕਟ ਆਨਸਰ ਹੋਊਗਾ ਬੀ। ਅੱਗੇ ਛੇਵਾਂ, ਮਿੱਤਰ। ਏ ਆਪਸ਼ਨ ਦਿੱਤਾ ਹੈ ਰਿਸ਼ਤੇਦਾਰ, ਏ ਆਪਸ਼ਨ ਦਿੱਤਾ ਹੈ ਰਿਸ਼ਤੇਦਾਰ, ਬੀ ਆਪਸ਼ਨ ਦਿੱਤਾ ਹੈ ਦੋਸਤ, ਸੀ ਆਪਸ਼ਨ ਦਿੱਤਾ ਹੈ ਦੁਸ਼ਮਣ, ਡੀ ਆਪਸ਼ਨ ਦਿੱਤਾ ਹੈ ਸਹੇਲੀ। ਠੀਕ ਹੈ, ਤਾਂ ਮਿੱਤਰ ਦਾ ਵਿਰੋਧੀ ਕੀ ਹੋਊਗਾ? ਪਹਿਲਾਂ ਤੁਸੀਂ ਤੁਹਾਡਾ ਜੋ ਵੀ ਆਇਆ ਉਹ ਨੋਟ ਕਰ ਲਓ, ਫਿਰ ਮੈਂ ਦੱਸਦਾ, ਫਿਰ ਤੁਸੀਂ ਮੈਚ ਕਰਨਾ ਹੈ। ਠੀਕ ਹੈ, ਤਾਂ ਮਿੱਤਰ ਦਾ ਵਿਰੋਧੀ ਕੀ ਹੋਊਗਾ? ਦੁਸ਼ਮਣ। ਦੁਸ਼ਮਣ ਕਿਹੜੇ ਆਪਸ਼ਨ ਦੇ ਵਿੱਚ ਦਿੱਤਾ? ਸੀ। ਤਾਂ ਇਹਦਾ ਕਰੈਕਟ ਆਨਸਰ ਹੋਊਗਾ ਸੀ। ਅੱਗੇ ਹੈ ਗਰਮੀ। ਏ ਆਪਸ਼ਨ ਦਿੱਤਾ ਹੈ ਪਸੀਨਾ, ਬੀ ਆਪਸ਼ਨ ਦਿੱਤਾ ਹੈ ਸਰਦੀ, ਸੀ ਆਪਸ਼ਨ ਦਿੱਤਾ ਹੈ ਬਾਰਿਸ਼, ਸੀ ਆਪਸ਼ਨ ਦਿੱਤਾ ਬਰਸਾਤ, ਬਰਸਾਤ, ਡੀ ਆਪਸ਼ਨ ਦਿੱਤਾ ਹੈ ਗਮੀ।
ਠੀਕ ਹੈ, ਤੋ ਗਰਮੀ ਦਾ ਵਿਰੋਧੀ ਸ਼ਬਦ ਕੀ ਹੋਊਗਾ? ਗਰਮੀ ਦਾ ਹੋਊਗਾ ਸਰਦੀ। ਸਰਦੀ ਕਿਹੜੇ ਆਪਸ਼ਨ ਦਿੱਤਾ? ਬੀ। ਤੋ ਇਹਦਾ ਕਰੈਕਟ ਆਨਸਰ ਹੋ ਜਾਊਗਾ ਬੀ। ਅੱਗੇ ਹੈ ਅੱਠਵਾਂ, ਸਿਆਣਾ। ਸਿਆਣਾ ਦਾ ਵਿਰੋਧੀ ਸ਼ਬਦ ਕੀ ਹੋਊਗਾ? ਏ ਆਪਸ਼ਨ ਦਿੱਤਾ ਆਪਾਂ ਨੂੰ ਅਕਲਮੰਦ, ਅਕਲਮੰਦ। ਬੀ ਆਪਸ਼ਨ ਦਿੱਤਾ ਹੈ ਸਮਝਦਾਰ, ਬੀ ਆਪਸ਼ਨ ਦਿੱਤਾ ਸਮਝਦਾਰ। ਸੀ ਆਪਸ਼ਨ ਦਿੱਤਾ ਆਪਾਂ ਨੂੰ ਮਾਲਕ। ਡੀ ਆਪਸ਼ਨ ਦਿੱਤਾ ਆਪਾਂ ਨੂੰ ਬੇਵਕੂਫ, ਬੇਵਕੂਫ। ਠੀਕ ਹੈ, ਤੋ ਸਿਆਣਾ ਦਾ ਵਿਰੋਧੀ ਸ਼ਬਦ ਕੀ ਹੋਊਗਾ? ਬੇਵਕੂਫ। ਬੇਵਕੂਫ ਕਿਹੜੇ ਆਪਸ਼ਨ ਦੇ ਵਿੱਚ ਦਿੱਤਾ ਹੈ? ਡੀ ਆਪਸ਼ਨ। ਤੋ ਇਹਦਾ ਕਰੈਕਟ ਆਨਸਰ ਹੋ ਜਾਊਗਾ ਡੀ। ਠੀਕ ਹੈ, ਤੇ ਜਿਹੜੇ ਇਹ ਕਰ ਰਹੇ ਆ ਆਪਾਂ, ਇਹ ਪਿੱਛੇ 2024 ਦੇ ਜਿੰਨੇ ਵੀ ਐਗਜ਼ਾਮ ਹੋਏ ਨੇ, ਏ ਪੇਪਰ ਦੇ ਵਿੱਚ ਜਾਂ ਬੀ ਪੇਪਰ ਦੇ ਵਿੱਚ 10 ਨੰਬਰ ਦੀ ਪੰਜਾਬੀ ਆਉਂਦੀ ਹੈ, ਉਹਨਾਂ ਵਿੱਚੋਂ ਚੱਕ ਕੇ ਇੱਕ ਇੱਕ ਜਾਂ ਦੋ ਦੋ ਨੰਬਰ ਦੇ ਉਹਨਾਂ ਵਿੱਚੋਂ ਆਏ ਹੋਏ ਸੀ ਵਿਰੋਧੀ ਸ਼ਬਦ। ਉਹਨਾਂ ਵਿੱਚੋਂ ਜਿਹੜਾ 50 ਨੰਬਰ ਦਾ ਪੇਪਰ ਹੁੰਦਾ ਹੈ, ਉਹਦੇ ਵਿੱਚੋਂ ਤਿੰਨ ਤਿੰਨ ਜਾਂ ਚਾਰ ਚਾਰ ਵਿਰੋਧੀ ਸ਼ਬਦ ਆਏ ਸੀ। ਉਹ ਸਾਰੇ ਦੇ ਸਾਰੇ ਇਕੱਠੇ ਕਰਕੇ ਤੁਹਾਡੇ ਲਈ mocktest ਲੈ ਕੇ ਆਇਆ ਮੈਂ। ਠੀਕ ਹੈ, ਇਹ ਤੁਸੀਂ ਕਲਾਸ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ ਤੇ ਬਾਰ-ਬਾਰ ਇਹੀ ਰਿਪੀਟ ਹੋ ਰਹੇ ਨੇ। ਠੀਕ ਹੈ, ਤੇ ਤੁਸੀਂ ਕਮੈਂਟ ਕਰਕੇ ਦੱਸਣਾ ਬਾਅਦ ਵਿੱਚ ਤੁਹਾਡੇ ਕਿੰਨੇ ਨੰਬਰ ਬਣੇ ਨੇ 20 ਵਿੱਚੋਂ। ਇਹ ਤੁਸੀਂ ਪੰਜਾਬੀ ਵਿਆਕਰਣ ਦੀ ਤੁਹਾਡੀ ਤਿਆਰੀ ਦੇਖ ਸਕਦੇ ਹੋ ਕਿੰਨਾ ਕੁ ਹੈ। ਤੇ ਡੇਲੀ ਤੁਹਾਨੂੰ ਕੋਈ ਨਾ ਕੋਈ ਟੌਪਿਕ ਤੇ mocktest ਮਿਲਿਆ ਕਰੂਗਾ ਪੰਜਾਬੀ ਵਿਆਕਰਣ ਦੇ, ਜਾਂ ਨਾਂਵ ਤੇ, ਪੜਨਾਂਵ ਤੇ, ਫਿਰ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਹੋ ਗਈ, ਕਿਰਿਆ ਹੋ ਗਈ, ਵਿਸਮਿਕ ਹੋ ਗਏ, ਜਿੰਨੇ ਵੀ ਟੌਪਿਕ ਨੇ ਪੰਜਾਬੀ ਵਿਆਕਰਣ ਦੇ, ਹਰ ਇੱਕ ਤੇ ਤੁਹਾਨੂੰ mocktest ਮਿਲਣਗੇ ਆਪਣੇ ਚੈਨਲ ਤੇ। ਠੀਕ ਹੈ, ਔਰ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਨੂੰ ਔਨ ਕਰ ਲਓ। ਠੀਕ ਹੈ, ਅੱਗੇ ਹੈ ਨੌਵਾਂ, ਡਰਪੋਕ। ਡਰਪੋਕ ਦਾ ਵਿਰੋਧੀ ਕੀ ਹੋਊਗਾ? ਏ ਆਪਸ਼ਨ ਦਿੱਤਾ ਹੈ ਹਿੰਮਤ, ਬੀ ਆਪਸ਼ਨ ਦਿੱਤਾ ਹੈ ਸਮਝਦਾਰ, ਸੀ ਆਪਸ਼ਨ ਦਿੱਤਾ ਹੈ ਬਹਾਦਰ, ਡੀ ਆਪਸ਼ਨ ਦਿੱਤਾ ਹੈ ਕੰਬਣਾ। ਠੀਕ ਹੈ, ਤਾਂ ਡਰਪੋਕ ਦਾ ਵਿਰੋਧੀ ਕੀ ਹੋਊਗਾ? ਡਰਪੋਕ ਦਾ ਹੋਊਗਾ ਬਹਾਦਰ। ਬਹਾਦਰ ਕਿਹੜੇ ਆਪਸ਼ਨ ਦੇ ਵਿੱਚ ਦਿੱਤਾ ਹੈ? ਸੀ। ਠੀਕ ਹੈ, ਅੱਗੇ ਹੈ 10ਵਾਂ, ਚੰਗਾ। ਚੰਗੇ ਦਾ ਵਿਰੋਧੀ ਕੀ ਹੋਊਗਾ? ਆਪਸ਼ਨ ਦਿੱਤਾ ਆਪਾਂ ਨੂੰ, ਏ ਆਪਸ਼ਨ ਦਿੱਤਾ ਨੋਵਾ, ਬੀ ਆਪਸ਼ਨ ਦਿੱਤਾ ਆਪਾਂ ਨੂੰ ਘਟੀਆ, ਸੀ ਆਪਸ਼ਨ ਦਿੱਤਾ ਹੈ ਸਸਤਾ, ਡੀ ਆਪਸ਼ਨ ਦਿੱਤਾ ਹੈ ਇਹਨਾਂ ਵਿੱਚੋਂ ਕੋਈ ਨਹੀਂ। ਇਹਨਾਂ ਵਿੱਚੋਂ ਕੋਈ ਨਹੀਂ। ਠੀਕ ਹੈ, ਤੋ ਤੁਹਾਨੂੰ ਕੁਝ ਸੈਕਿੰਡ ਦੇ ਰਿਹਾ ਤੁਹਾਡਾ ਆਨਸਰ ਸੋਚਣ ਲਈ, ਤੁਸੀਂ ਸੋਚੋ ਫਿਰ ਮੈਂ ਦੱਸਦਾ। ਠੀਕ ਹੈ, ਤੁਸੀਂ ਮੈਚ ਕਰਕੇ ਦੇਖ ਸਕਦੇ ਹੋ ਬਾਅਦ ਦੇ ਵਿੱਚ। ਤੇ ਚੰਗਾ ਦਾ ਵਿਰੋਧੀ ਸ਼ਬਦ ਹੋਊਗਾ ਇਹਨਾਂ ਵਿੱਚੋਂ ਕਰੈਕਟ ਆਨਸਰ ਹੋਊਗਾ ਡੀ, ਇਹਨਾਂ ਵਿੱਚੋਂ ਕੋਈ ਨਹੀਂ। ਠੀਕ ਹੈ, ਇਹਦਾ ਕਰੈਕਟ ਆਨਸਰ ਹੋਊਗਾ ਡੀ, ਕਿਉਂਕਿ ਨਾ ਤਾਂ ਚੰਗਾ ਦਾ ਨਵਾਂ ਹੋ ਸਕਦਾ, ਨਾ ਘਟੀਆ ਹੋ ਸਕਦਾ, ਨਾ ਸਸਤਾ ਹੋ ਸਕਦਾ। ਇਹਦਾ ਕਰੈਕਟ ਆਨਸਰ ਹੋਊਗਾ ਡੀ, ਇਹਨਾਂ ਵਿੱਚੋਂ ਕੋਈ ਨਹੀਂ। ਅੱਗੇ ਹੈ 11ਵਾਂ, ਦਿਨ। ਦੇਖੋ ਕਿੰਨਾ ਸੌਖਾ ਪੁੱਛਿਆ ਹੋਇਆ ਹੈ ਨਾ। ਦਿਨ ਦਾ ਏ ਆਪਸ਼ਨ ਦਿੱਤਾ ਹੈ ਮੇਰਾ, ਬੀ ਆਪਸ਼ਨ ਦਿੱਤਾ ਹੈ ਚੰਦਰਮਾ। ਕਈ ਬੱਚੇ ਨਾ ਦਿਨ ਦਾ ਵਿਰੋਧੀ ਚੰਦਰਮਾ ਵੀ ਲਾ ਆਉਂਦੇ ਨੇ। ਠੀਕ ਹੈ, ਕਈ ਬੱਚੇ ਨੂੰ ਐਂ ਲੱਗਦਾ ਦਿਨ ਦਾ ਵਿਰੋਧੀ ਸ਼ਬਦ ਕੀ ਹੋਊਗਾ? ਚੰਦਰਮਾ। ਕਈ ਬੱਚੇ ਕਰਦੇ ਨੇ। ਸੀ ਆਪਸ਼ਨ ਹੈ ਰਾਤ, ਡੀ ਆਪਸ਼ਨ ਹੈ ਸਵੇਰੇ। ਤਾਂ ਦਿਨ ਦਾ ਕੀ ਹੋਊਗਾ? ਦਿਨ ਦਾ ਵਿਰੋਧੀ ਹੋਊਗਾ ਰਾਤ। ਇਹਦਾ ਕਰੈਕਟ ਆਨਸਰ ਹੋਊਗਾ ਸੀ। ਅੱਗੇ ਹੈ 12ਵਾਂ, ਉੱਘਾ। ਇਹ ਬਹੁਤ ਇੰਪੋਰਟੈਂਟ ਬਈ, ਬਹੁਤ ਵਾਰ ਵਾਰ-ਵਾਰ ਐਗਜ਼ਾਮ ਦੇ ਵਿੱਚ ਹਰ ਤੀਜੀ ਚੌਥੀ ਸ਼ਿਫਟ ਦੇ ਵਿੱਚ ਵਾਰ-ਵਾਰ ਆਇਆ ਹੋਇਆ। ਮੈਂ ਇਹਦੇ ਸਟਾਰ ਲਾ ਦਿੰਦਾ। ਇਹ ਪਤਾ ਵੀ ਵੈਸੇ ਘੱਟ ਬੱਚੇ ਨੂੰ ਪਾਊਗਾ। ਉੱਘਾ ਦਾ ਵਿਰੋਧੀ ਕੀ ਹੋਊਗਾ? ਗੁਪਤ। ਏ ਆਪਸ਼ਨ ਦਿੱਤਾ ਹੈ, ਬੀ ਆਪਸ਼ਨ ਦਿੱਤਾ ਹੈ ਮਸ਼ਹੂਰ, ਸੀ ਆਪਸ਼ਨ ਦਿੱਤਾ ਹੈ ਸਾਹਮਣੇ, ਡੀ ਆਪਸ਼ਨ ਦਿੱਤਾ ਹੈ ਪ੍ਰਤੱਖ, ਪ੍ਰਤੱਖ, ਠੀਕ ਹੈ। ਤੋ ਇਹਦਾ ਕਰੈਕਟ ਆਨਸਰ ਹੋਊਗਾ, ਕੁਝ ਸੈਕਿੰਡ ਮੈਂ ਤੁਹਾਨੂੰ ਸੋਚਣ ਲਈ ਦੇ ਰਿਹਾ, ਉੱਘਾ ਦਾ ਵਿਰੋਧੀ ਕੀ ਹੋਊਗਾ? ਇਹ ਬਹੁਤ ਘੱਟ ਬੱਚਿਆਂ ਨੂੰ ਪਤਾ ਹੈ, ਠੀਕ ਹੈ। ਇਹੀ ਬਾਰ-ਬਾਰ ਹਰ ਤੀਜੀ ਚੌਥੀ ਸ਼ਿਫਟ ਦੇ ਵਿੱਚ ਰਿਪੀਟ ਹੋਇਆ ਹੈ, ਤੇ ਇਸ ਕਰਕੇ ਮੈਂ ਸਟਾਰ ਲਾਇਆ ਇਹਨੂੰ, ਠੀਕ ਹੈ। ਤੋ ਇਹਦਾ ਕਰੈਕਟ ਆਨਸਰ ਹੋਊਗਾ ਏ, ਗੁਪਤ, ਠੀਕ ਹੈ। ਤੋ ਇਹਦਾ ਕਰੈਕਟ ਆਨਸਰ ਹੋਊਗਾ ਏ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਤੁਹਾਡੇ ਲਈ ਇਹ ਕਲਾਸ ਕਿੰਨੀ ਇੰਪੋਰਟੈਂਟ ਹੈ, ਠੀਕ ਹੈ। ਇਹ ਇਕੱਲੀ ਇਹ ਨਹੀਂ ਵੀ ਪੰਜਾਬ ਪੁਲਿਸ ਦੇ ਲਈ ਹੈ, ਪੰਜਾਬ ਦੇ ਵਿੱਚ ਜਿੰਨੇ ਵੀ ਐਗਜ਼ਾਮ ਹੁੰਦੇ ਨੇ ਸਾਰੇ ਐਗਜ਼ਾਮ ਦੇ ਲਈ ਹੈ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀ ਜਿਹੜੀ ਹੈ ਲਾਜ਼ਮੀ ਕੀਤੀ ਹੋਈ ਹੈ। ਜਿਹੜਾ ਏ ਪੇਪਰ ਹੁੰਦਾ ਕੁਆਲੀਫਾਈ ਪੇਪਰ ਹੁੰਦਾ ਹੈ, ਉਹਦੇ ਵਿੱਚੋਂ ਤੁਹਾਨੂੰ 3 ਜਾਂ 4 ਕੁਐਸਚਨ ਵਿਰੋਧੀ ਸ਼ਬਦ ਦੇ ਦੇਖਣ ਨੂੰ ਮਿਲਦੇ ਨੇ, ਠੀਕ ਹੈ। ਸਾਰਿਆਂ ਲਈ ਇੰਪੋਰਟੈਂਟ ਹੈ ਕਲਾਸ, ਜਾਂ ਤੁਸੀਂ ਪਟਵਾਰੀ ਦੀ ਤਿਆਰੀ ਕਰ ਰਹੇ ਹੋ ਜਾਂ ਫਿਰ ਤੁਸੀਂ ਜੇਲ੍ਹ ਵਾਰਡਨ ਦੀ ਤਿਆਰੀ ਕਰ ਰਹੇ ਹੋ ਜਾਂ ਕੋਈ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਪੰਜਾਬ ਦੇ, ਠੀਕ ਹੈ। ਪੰਜਾਬ ਦੀ ਗੱਲ ਕਰ ਰਿਹਾ ਮੈਂ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬੀ ਹੈ ਜਿਹੜੀ ਉਹ ਲਾਜ਼ਮੀ ਕੀਤੀ ਹੋਈ ਹੈ। ਜੇ ਤੁਹਾਨੂੰ ਜਿਹੜਾ ਤੁਹਾਡਾ ਏ ਪੇਪਰ ਹੁੰਦਾ ਹੈ, ਜੇ ਤੁਹਾਡਾ ਉਹ ਕੁਆਲੀਫਾਈ ਹੋਊਗਾ ਤਾਂ ਹੀ ਤੁਹਾਡਾ ਦੂਜਾ ਪੇਪਰ ਚੈੱਕ ਹੋਊਗਾ, ਠੀਕ ਹੈ। ਜੇ ਉਹ ਤੁਹਾਡਾ ਕੁਆਲੀਫਾਈ ਨਹੀਂ, ਫਿਰ ਤੁਹਾਡੇ ਜਿਹੜਾ ਬੀ ਪੇਪਰ ਹੁੰਦਾ ਉਹਦੇ ਵਿੱਚ ਭਾਵੇਂ 100 ਤੇ 100 ਨੰਬਰ ਆਉਣ, ਤੁਹਾਡਾ ਉਹ ਚੈੱਕ ਨਹੀਂ ਹੋਊਗਾ, ਠੀਕ ਹੈ। ਪਹਿਲਾਂ ਇਹ ਕੁਆਲੀਫਾਈ ਕਰਨਾ ਜ਼ਰੂਰੀ ਹੈ ਜਿਹੜਾ ਪੰਜਾਬੀ ਦਾ ਪੇਪਰ ਆਪਣਾ। ਅੱਗੇ 13ਵਾਂ, ਸੱਚਾ। ਏ ਆਪਸ਼ਨ ਦਿੱਤਾ ਹੈ ਗੰਦਾ, ਬੀ ਆਪਸ਼ਨ ਦਿੱਤਾ ਹੈ ਸਾਫ਼, ਸੀ ਆਪਸ਼ਨ ਦਿੱਤਾ ਹੈ ਮੈਲਾ, ਡੀ ਆਪਸ਼ਨ ਦਿੱਤਾ ਹੈ ਝੂਠਾ। ਤੋ ਇਹਦਾ ਜੋ ਕਰੈਕਟ ਆਨਸਰ ਹੋਊਗਾ ਸੱਚਾ ਦਾ ਝੂਠਾ, ਡੀ ਕਰੈਕਟ ਆਨਸਰ ਹੋਊਗਾ ਡੀ, ਠੀਕ ਹੈ। ਅੱਗੇ ਹੈ 14ਵਾਂ, ਮੂਰਖ। ਆਪਸ਼ਨ ਦਿੱਤਾ ਹੈ ਏ ਬੇਕੂਫ, ਬੇਕੂਫ, ਬੀ ਆਪਸ਼ਨ ਦਿੱਤਾ ਹੈ ਅਕਲਮੰਦ, ਸੀ ਆਪਸ਼ਨ ਦਿੱਤਾ ਹੈ ਪਾਗਲ, ਡੀ ਆਪਸ਼ਨ ਦਿੱਤਾ ਹੈ ਬੁੱਧੂ। ਠੀਕ ਹੈ, ਤਾਂ ਮੂਰਖ ਦਾ ਵਿਰੋਧੀ ਕੀ ਹੋਊਗਾ? ਮੂਰਖ ਦਾ ਵਿਰੋਧੀ ਹੋਊਗਾ ਅਕਲਮੰਦ। ਅਕਲਮੰਦ ਕਿਹੜੇ ਆਪਸ਼ਨ ਦੇ ਵਿੱਚ ਦਿੱਤਾ ਹੈ? ਬੀ। ਤਾਂ ਇਹਦਾ ਕਰੈਕਟ ਆਨਸਰ ਹੋ ਜਾਊਗਾ ਬੀ। ਠੀਕ ਹੈ, ਅੱਗੇ ਹੈ 15ਵਾਂ, ਖੁੰਡਾ। ਇਹ ਵੀ ਬਹੁਤ ਘੱਟ ਬੱਚਿਆਂ ਨੂੰ ਪਤਾ ਇਹਦਾ ਵਿਰੋਧੀ ਕੀ ਹੋਊਗਾ। ਇਹ ਵੀ ਬਹੁਤ ਵਾਰ ਰਿਪੀਟ ਹੋਇਆ ਐਗਜ਼ਾਮ ਦੇ ਵਿੱਚ, ਹਰ ਤੀਜੀ ਚੌਥੀ ਸ਼ਿਫਟ ਦੇ ਵਿੱਚ ਪੁੱਛਿਆ ਗਿਆ ਹੈ। ਠੀਕ ਹੈ, ਇਸ ਕਰਕੇ ਮੈਂ ਸਟਾਰ ਲਾਤਾ ਇਹਨੂੰ। ਏ ਆਪਸ਼ਨ ਹੈ ਤਿੱਖਾ, ਬੀ ਆਪਸ਼ਨ ਹੈ ਬੇਕਾਰ, ਸੀ ਆਪਸ਼ਨ ਹੈ ਨਿਕੰਮਾ, ਡੀ ਆਪਸ਼ਨ ਹੈ ਵਾਧੂ। ਠੀਕ ਹੈ, ਤਾਂ ਖੁੰਡਾ ਦਾ ਵਿਰੋਧੀ ਸ਼ਬਦ ਕੀ ਹੋਊਗਾ? ਇਹਦਾ ਹੋਊਗਾ, ਪਹਿਲਾਂ ਤੁਸੀਂ ਸੋਚ ਲਓ, ਕੁਝ ਸੈਕਿੰਡ ਮੈਂ ਤੁਹਾਨੂੰ ਦੇ ਰਿਹਾ ਸੋਚਣ ਲਈ, ਤੁਹਾਡਾ ਜੋ ਵੀ ਆਨਸਰ ਹੈ ਉਹ ਲਿਖ ਲਓ। ਸਾਰੇ ਸਾਰੇ ਬੱਚੇ ਕਾਪੀ ਪੈਨ ਨਾਲ ਲੈ ਕੇ ਭੇਜੋ ਤੇ ਨਾਲ ਦੀ ਨਾਲ ਤੁਸੀਂ ਦੱਸਣਾ ਹੈ ਵੀ ਤੁਹਾਡੇ ਕਿੰਨੇ ਨੰਬਰ ਆਏ ਨੇ 20 ਵਿੱਚੋਂ, ਤੁਹਾਡੇ ਕਿੰਨੇ ਨੰਬਰ ਬਣੇ ਨੇ 20 ਵਿੱਚੋਂ, 20 ਬਣੇ ਨੇ ਜਾਂ 18 ਆਏ ਨੇ ਜਾਂ 19 ਆਏ ਨੇ ਜਾਂ 17 ਆਏ ਨੇ। ਕਮੈਂਟ ਕਰਕੇ ਬਾਅਦ ਦੇ ਵਿੱਚ ਸਭ ਨੇ ਆਪਣੇ ਆਪਣੇ ਨੰਬਰ ਦੱਸਣੇ ਹੈ। ਠੀਕ ਹੈ, ਖੁੰਡਾ ਦਾ ਵਿਰੋਧੀ ਕੀ ਹੋਊਗਾ? ਤਿੱਖਾ। ਕਰੈਕਟ ਆਨਸਰ ਹੋ ਜਾਊਗਾ ਏ। ਅੱਗੇ ਹੈ ਕੌੜਾ। ਕੌੜਾ ਦਾ ਵਿਰੋਧੀ ਕੀ ਹੋਊਗਾ? ਏ ਆਪਸ਼ਨ ਦਿੱਤਾ ਆਪਾਂ ਨੂੰ ਤੰਗ, ਬੀ ਆਪਸ਼ਨ ਦਿੱਤਾ ਆਪਾਂ ਨੂੰ ਖੱਟਾ, ਸੀ ਆਪਸ਼ਨ ਦਿੱਤਾ ਹੈ ਮਿੱਠਾ, ਡੀ ਆਪਸ਼ਨ ਦਿੱਤਾ ਆਪਾਂ ਨੂੰ ਫਿੱਕਾ। ਤੋ ਦੇਖੋ ਕੀ ਹੋ ਸਕਦਾ ਹੈ ਕੌੜਾ ਦਾ ਵਿਰੋਧੀ। ਕੌੜਾ ਦਾ ਹੋਊਗਾ ਵਿਰੋਧੀ ਮਿੱਠਾ। ਕਰੈਕਟ ਆਨਸਰ ਹੋ ਜਾਊਗਾ ਸੀ। ਠੀਕ ਹੈ, ਇਹਦਾ ਕਰੈਕਟ ਆਨਸਰ ਹੋ ਜਾਊਗਾ ਸੀ ਆਪਣਾ। ਤੇ ਤੁਸੀਂ ਦੱਸਣਾ ਕਮੈਂਟ ਕਰਕੇ ਤੁਹਾਨੂੰ ਕਲਾਸ ਕਿਵੇਂ ਲੱਗੀ। ਅੱਗੇ ਹੈ 17ਵਾਂ, ਹਨੇਰਾ।
ਹਨੇਰਾ। ਹਨੇਰਾ ਦਾ ਵਿਰੋਧੀ ਕੀ ਹੋਊਗਾ? ਉਹ ਏ ਆਪਸ਼ਨ ਦਿੱਤਾ ਆਪਾਂ ਨੂੰ ਚਾਨਣ, ਬੀ ਆਪਸ਼ਨ ਦਿੱਤਾ ਹੈ ਸ਼ਾਮ, ਸੀ ਆਪਸ਼ਨ ਦਿੱਤਾ ਹੈ ਸੂਰਜ, ਡੀ ਆਪਸ਼ਨ ਦਿੱਤਾ ਹੈ ਰਾਤ। ਠੀਕ ਹੈ, ਹਨੇਰਾ ਦਾ ਵਿਰੋਧੀ ਹੋਊਗਾ ਚਾਨਣ, ਏ ਆਨਸਰ। ਤੋ ਇਹਦਾ ਕਰੈਕਟ ਆਨਸਰ ਹੋ ਜਾਊਗਾ ਏ। ਅੱਗੇ 18ਵਾਂ, ਗੁਰੂ। ਗੁਰੂ ਦਾ ਵਿਰੋਧੀ ਕੀ ਹੋਊਗਾ? ਇਹ ਤਾਂ ਮੈਨੂੰ ਲੱਗਦਾ ਹਰ ਇੱਕ ਬੱਚੇ ਨੂੰ ਪਤਾ ਹੋਊਗਾ। ਏ ਆਪਸ਼ਨ ਦਿੱਤਾ ਆਪਾਂ ਨੂੰ ਉਸਤਾਦ, ਬੀ ਆਪਸ਼ਨ ਦਿੱਤਾ ਆਪਾਂ ਨੂੰ ਚੇਲਾ, ਸੀ ਆਪਸ਼ਨ ਦਿੱਤਾ ਹੈ ਅਧਿਆਪਕ, ਡੀ ਆਪਸ਼ਨ ਦਿੱਤਾ ਹੈ ਸਕੂਲ। ਠੀਕ ਹੈ, ਤੋ ਗੁਰੂ ਦਾ ਵਿਰੋਧੀ ਕੀ ਹੋਊਗਾ? ਗੁਰੂ ਦਾ ਵਿਰੋਧੀ ਹੋਊਗਾ ਚੇਲਾ। ਚੇਲਾ ਕਿਹੜੇ ਆਪਸ਼ਨ ਦੇ ਵਿੱਚ ਦਿੱਤਾ ਹੈ? ਬੀ। ਬੀ ਇਹਦਾ ਕਰੈਕਟ ਆਨਸਰ ਹੋ ਜਾਊਗਾ, ਗੁਰੂ ਚੇਲਾ। ਠੀਕ ਹੈ, ਗੁਰੂ ਦਾ ਵਿਰੋਧੀ ਕੀ ਹੁੰਦਾ ਹੈ? ਚੇਲਾ। ਅੱਗੇ 19ਵਾਂ, ਚਲਾਕ। ਚਲਾਕ ਦਾ ਵਿਰੋਧੀ ਕੀ ਹੋਊਗਾ? ਏ ਆਪਸ਼ਨ ਦਿੱਤਾ ਆਪਾਂ ਨੂੰ ਮੂਰਖ, ਬੀ ਆਪਸ਼ਨ ਦਿੱਤਾ ਬਈ ਅਕਲਮੰਦ, ਸੀ ਆਪਸ਼ਨ ਦਿੱਤਾ ਹੈ ਸਿਆਣਾ, ਡੀ ਆਪਸ਼ਨ ਦਿੱਤਾ ਹੈ ਪੜਾਕੂ। ਠੀਕ ਹੈ, ਤੇ ਚਲਾਕ ਦਾ ਵਿਰੋਧੀ ਕੀ ਹੋਊਗਾ? ਚਲਾਕ ਦਾ ਵਿਰੋਧੀ ਹੋ ਜਾਊਗਾ ਮੂਰਖ। ਇਹ ਆਨਸਰ ਕਰੈਕਟ ਹੋ ਜਾਊਗਾ ਇਹਦਾ। ਠੀਕ ਹੈ, ਚਲਾਕ ਦਾ ਵਿਰੋਧੀ ਕੀ ਹੁੰਦਾ ਹੈ? ਮੂਰਖ। ਲਾਸਟ ਹੈ ਅੱਜ ਦਾ, ਧਰਤੀ। ਧਰਤੀ ਦਾ ਵਿਰੋਧੀ ਦੱਸਣਾ ਹੈ। ਜਿਹੜੇ ਆਪਸ਼ਨ ਦਿੱਤੇ ਨੇ, ਏ ਆਪਸ਼ਨ ਦਿੱਤਾ ਹੈ ਮਿੱਟੀ ਹੋ ਸਕਦਾ ਹੈ, ਬੀ ਆਪਸ਼ਨ ਭੂਮੀ, ਸੀ ਆਪਸ਼ਨ ਦਿੱਤਾ ਆਪਾਂ ਨੂੰ ਜ਼ਮੀਨ ਤੇ ਡੀ ਆਪਸ਼ਨ ਦਿੱਤਾ ਹੈ ਆਸਮਾਨ। ਦੇਖੋ ਫਿਰ ਸੋਚੋ ਕੀ ਹੋ ਸਕਦਾ ਹੈ, ਧਰਤੀ ਦਾ ਵਿਰੋਧੀ ਸ਼ਬਦ ਕੀ ਹੋ ਸਕਦਾ ਹੈ?
ਕੁਝ ਸੈਕਿੰਡ ਦੇ ਰਿਹਾ ਤੁਹਾਨੂੰ ਸੋਚਣ ਲਈ, ਤੁਹਾਡਾ ਆਨਸਰ ਕੀ ਆਊਗਾ ਤੁਸੀਂ ਲਿਖ ਲਓ, ਬਾਅਦ ਦੇ ਵਿੱਚ ਤੁਸੀਂ ਮੈਚ ਕਰਕੇ ਦੇਖ ਸਕਦੇ ਹੋ। ਧਰਤੀ ਦਾ ਵਿਰੋਧੀ ਹੋਊਗਾ ਆਸਮਾਨ। ਆਸਮਾਨ ਕਿਹੜੇ ਆਨਸਰ ਦਿੱਤਾ ਹੈ? ਡੀ, ਠੀਕ ਹੈ। ਇਹਦਾ ਕਰੈਕਟ ਆਨਸਰ ਹੋ ਜਾਊਗਾ ਡੀ ਆਪਣਾ, ਠੀਕ ਹੈ। ਇਹ ਸੀ ਆਪਣੀ ਅੱਜ ਦੀ ਕਲਾਸ ਜਿਹਦੇ ਵਿੱਚ ਆਪਾਂ 20 ਵਿਰੋਧੀ ਸ਼ਬਦ ਕੀਤੇ ਨੇ। mocktest ਸੀ ਇਹ ਤੁਹਾਡਾ, ਤੇ ਤੁਸੀਂ ਟੈਸਟ ਦੇ ਤਰ੍ਹਾਂ ਇਹਨੂੰ ਲਾਉਣਾ ਹੈ, ਇੱਕ ਟੈਸਟ ਸਮਝ ਕੇ ਤੁਸੀਂ ਚੱਲਣਾ ਇਹਨੂੰ। ਤੇ ਤੁਹਾਡੇ 20 ਵਿੱਚੋਂ ਜਿੰਨੇ ਵੀ ਨੰਬਰ ਆਉਣਗੇ ਉਹ ਤੁਸੀਂ ਕਮੈਂਟ ਕਰਕੇ ਦੱਸਣਾ ਹੈ। 20 ਨੰਬਰ ਦਾ ਆਪਾਂ ਟੈਸਟ ਲਿਆ ਹੈ, 20 ਦੇ ਵਿੱਚੋਂ ਤੁਹਾਡੇ ਜਿੰਨੇ ਵੀ ਨੰਬਰ ਆਉਣਗੇ, 20 ਵਿੱਚੋਂ 20 ਆਏ ਨੇ ਜਾਂ 19 ਆਏ ਨੇ, 18 ਆਏ ਨੇ ਜਾਂ 17 ਆਏ ਨੇ, ਤੇ ਤੁਸੀਂ ਕਮੈਂਟ ਕਰਕੇ ਦੱਸਣਾ ਹੈ, ਠੀਕ ਹੈ। ਜੇਕਰ ਤੁਹਾਡੇ ਨੰਬਰ 17 ਜਾਂ 18 ਤੋਂ ਉੱਤੇ ਰਹਿੰਦੇ ਨੇ ਤਾਂ ਤੁਹਾਡਾ ਇਹ ਵਿਰੋਧੀ ਸ਼ਬਦ ਜਿਹੜਾ ਟੌਪਿਕ ਹੈ ਉਹ ਬਿਲਕੁਲ ਠੀਕ ਹੈ, ਠੀਕ ਹੈ। ਕਿਉਂਕਿ ਦੋ ਤਿੰਨਾਂ ਦੇ ਮੈਂ ਸਟਾਰ ਵੀ ਲਾਏ ਨੇ, ਉਹ ਬਾਰ-ਬਾਰ ਰਿਪੀਟ ਹੋਏ ਨੇ, ਹਰ ਤੀਜੀ ਚੌਥੀ ਸ਼ਿਫਟ ਦੇ ਵਿੱਚ ਰਿਪੀਟ ਹੋਇਆ ਹੈ, ਉਹ ਤਾਂ ਕਰਕੇ ਮੈਂ ਉਹਨਾਂ ਸਟਾਰ ਲਾਏ ਨੇ, ਕਿਉਂਕਿ ਉਹਨਾਂ ਦਾ ਕਈ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਿ ਤਿੱਖਾ ਹੋ ਗਿਆ, ਜਿਵੇਂ ਹੋ ਗਿਆ, ਕਈ ਵਰਡ ਆਪਾਂ ਨੂੰ ਪਤਾ ਨਹੀਂ ਹੁੰਦੇ ਉਹਨਾਂ ਦੇ। ਜਦੋਂ ਆਪਾਂ ਵਿਰੋਧੀ ਸ਼ਬਦ ਦੇਖਦੇ ਹਾਂ ਤਾਂ ਜਦੋਂ ਆਪਾਂ ਨੂੰ ਵਰਡ ਦਾ ਨਹੀਂ ਪਤਾ ਕੀ ਹੋਊਗਾ, ਕੀ ਹੈ ਇਹਦਾ ਮਤਲਬ, ਤਾਂ ਵਿਰੋਧੀ ਕਿਵੇਂ ਪਤਾ ਕਰ ਲਾਂਗੇ ਆਪਾਂ ਉਹਦਾ, ਠੀਕ ਹੈ। ਤਾਂ ਕਰਕੇ ਮੈਂ ਉਹਨਾਂ ਨੇ ਸਟਾਰ ਲਾਏ ਨੇ। ਤੇ ਉਹੀ ਬਾਰ-ਬਾਰ ਇਹ ਜਿੰਨੇ ਵੀ ਕਰਾਂਗੇ ਆਪਾਂ, ਇਹ ਮੈਂ 24 ਦੇ ਵਿੱਚ, 2024 ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਜਿੰਨੇ ਵੀ ਐਗਜ਼ਾਮ ਹੋਏ ਨੇ, ਜਿੰਨੀ ਵੀ ਸ਼ਿਫਟਾਂ ਹੋਈਆਂ ਨੇ, ਸਾਰੀ ਸ਼ਿਫਟਾਂ ਦੇ ਮੈਂ ਕੱਢ ਕੇ ਲੈ ਕੇ ਆਇਆ ਤੁਹਾਡੇ ਲਈ, ਠੀਕ ਹੈ। ਤੇ ਐਵੇਂ ਹੀ ਨਾਂਵ ਦੇ ਜਿੰਨੇ ਵੀ ਕੁਐਸਚਨ ਬਣਨਗੇ, ਪੜਨਾਂਵ ਦੇ ਜਿੰਨੇ ਵੀ ਕੁਐਸਚਨ ਬਣਨਗੇ, ਵਿਸ਼ੇਸ਼ਣ ਦੇ, ਕਿਰਿਆ ਦੇ ਜਿੰਨੇ ਵੀ ਕੁਐਸਚਨ ਬਣਨਗੇ, ਉਹ ਸਾਰੇ ਦੇ ਸਾਰੇ ਆਪਾਂ ਤੁਹਾਨੂੰ mocktest ਦੇ ਜ਼ਰੀਏ ਤੁਹਾਡੇ ਲਈ ਪ੍ਰੋਵਾਈਡ ਕਰਵਾਵਾਂਗੇ। ਤੁਹਾਨੂੰ ਹਰ ਇੱਕ ਵੀਡੀਓ ਤੁਹਾਨੂੰ ਮਿਲਿਆ ਕਰੂਗੀ, ਹਰ ਇੱਕ ਟੌਪਿਕ ਤੇ ਤੁਹਾਨੂੰ ਪੰਜਾਬੀ ਵਿਆਕਰਨ ਦੇ ਵੀਡੀਓ ਮਿਲਿਆ ਕਰੂ ਪੰਜਾਬੀ ਵਿਆਕਰਨ ਦੇ। ਤੇ ਕਲਾਸ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਨਾ, ਸ਼ੇਅਰ ਕਰਨਾ, ਔਰ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ। Thank you, ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ।